ਅੱਜ ਗੱਲ ਕਰਨੀ ਹੈ ਪੂਰੇ ਦੇਸ਼ ਦੇ ਵਿੱਚ ਜਿਸ ਚੀਜ਼ ਦੀ ਚਰਚਾ ਹੋ ਰਹੀ ਹੈ ਬਜਟ ਦੀ, ਕਿ ਬਜਟ ਦੇ ਵਿੱਚ ਕੀ ਕੁਝ ਖਾਸ ਰਿਹਾ ਹੈ। ਬਹੁਤ ਇੰਤਜ਼ਾਰ ਕੀਤਾ ਜਾ ਰਿਹਾ ਸੀ। ਪ੍ਰਧਾਨ ਮੰਤਰੀ ਮੋਦੀ ਦੇ ਤੀਸਰੇ ਕਾਰਜਕਾਲ ਦਾ ਇਹ ਪਹਿਲਾ ਬਜਟ ਸੀ ਔਰ ਇਸ ਬਜਟ ਦੇ ਉੱਪਰ ਸਾਰਿਆਂ ਦੀਆਂ ਨਿਗਾਹਾਂ ਸੀ। ਔਰ ਇਸ ਬਜਟ ਨੂੰ ਪੇਸ਼ ਕਰਨ ਦੇ ਲਈ ਵਿੱਤ ਮੰਤਰੀ ਨਿਰਮਲਾ ਸੀਤਾਰਮਨ, ਜੋ ਪਿਛਲੇ ਉਹਨਾਂ ਦਾ ਇਤਿਹਾਸਕ ਇਹ ਬਜਟ ਹੈ ਜਿਹੜਾ ਹੈ, ਪਹਿਲੀ ਮਹਿਲਾ ਵਿੱਤ ਮੰਤਰੀ ਰਹੇ ਨੇ ਉਹ, ਜਿਹੜੇ ਅੱਠਵੀਂ ਵਾਰ ਉਹਨਾਂ ਦੇ ਵੱਲੋਂ ਬਜਟ ਜਿਹੜਾ ਉਹ ਪੇਸ਼ ਕੀਤਾ ਗਿਆ। ਸੋ ਬਜਟ ਦੇ ਵਿੱਚ ਅੱਜਕੱਲ ਅੱਜ ਬਹੁਤ ਕੁਝ ਖਾਸ ਰਿਹਾ। ਇਸ ਬਜਟ ਦੀਆਂ ਖਾਸ ਗੱਲਾਂ ਦੇ ਉੱਤੇ ਝਾਤ ਮਾਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਦਸੀਏ ਕਿ ਨਿਰਮਲਾ ਸੀਤਾਰਮਨ ਜਿਹੜੇ ਵਿੱਤ ਮੰਤਰੀ ਨੇ, ਸਭ ਤੋਂ ਪਹਿਲਾਂ ਉਹ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਕੋਲ ਗਏ। ਉੱਥੇ ਜਾ ਕੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਮੈਂ ਬਜਟ ਪੇਸ਼ ਕਰਨ ਦੇ ਲਈ ਜਾ ਰਹੀ ਹਾਂ, ਕਿਉਂਕਿ ਉਹਨਾਂ ਦੇ ਹੱਥ ਦੇ ਵਿੱਚ ਉਹ ਟੈਬਲੇਟ ਫੜੀ ਹੋਈ ਸੀ, ਜਿਸ ਟੈਬਲੇਟ ਦੇ ਨਾਲ ਉਹਨਾਂ ਦੇ ਵੱਲੋਂ ਬਜਟ ਦਿਖਾਇਆ ਜਾਣਾ ਸੀ। ਔਰ ਇਸ ਮੌਕੇ ਦੇ ਉੱਤੇ ਦ੍ਰੋਪਦੀ ਮੁਰਮੂ ਦੇ ਵੱਲੋਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੂੰ ਦਹੀਂ ਤੇ ਚੀਨੀ ਖਿਲਾ ਕੇ, ਉਹ ਉਹਨਾਂ ਦਾ ਮੂੰਹ ਮਿੱਠਾ ਕਰਾ ਕੇ ਉਹਨਾਂ ਨੂੰ ਬਜਟ ਪੇਸ਼ ਕਰਨ ਦੇ ਲਈ ਭੇਜਿਆ ਗਿਆ। ਔਰ ਗਿਆਰਾਂ ਵਜੇ ਪੂਰੇ ਇਹ ਬਜਟ ਸ਼ੁਰੂ ਹੋਣਾ ਸੀ, ਪਰ ਜਿਵੇਂ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਦਾ ਬਾਰੇ ਬੋਲਣਾ ਸ਼ੁਰੂ ਕੀਤਾ ਗਿਆ, ਭਾਸ਼ਣ ਸ਼ੁਰੂ ਕੀਤਾ ਗਿਆ, ਅਖਿਲੇਸ਼ ਯਾਦਵ ਔਰ ਉਹਨਾਂ ਦੇ ਨਾਲ ਕੁਝ ਉਹਨਾਂ ਦੇ ਸਾਥੀਆਂ ਦੇ ਵੱਲੋਂ ਅੰਦਰ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਨੇ ਕੁੰਭ ਦੇ ਉਸ ਮੁੱਦੇ ਨੂੰ ਚੁੱਕਿਆ ਕਿ ਬਜਟ ਤੋਂ ਪਹਿਲਾਂ ਉੱਥੇ ਦੱਸੋ ਕਿ ਕਿੰਨੇ ਲੋਕ ਮਰੇ ਸੀ। ਉਹ ਅੰਦਰ ਹੰਗਾਮਾ ਕਰਨਾ ਸ਼ੁਰੂ ਕੀਤਾ। ਜਿਹੜੇ ਸਪੀਕਰ ਸੀ ਓਮ ਬਿਰਲਾ, ਉਹਨਾਂ ਨੇ ਕਿਹਾ ਕਿ ਇਹ ਤੁਸੀਂ ਗਲਤ ਕਰ ਰਹੇ ਹੋ, ਬਜਟ ਪੇਸ਼ ਹੋਣ ਦਿਓ, ਇਹਨਾਂ ਗੱਲਾਂ ਦੇ ਉੱਤੇ ਵੀ ਚਰਚਾ ਬਾਅਦ ਦੇ ਵਿੱਚ ਕਰ ਲਾਂਗੇ। ਪਰ ਅਖਿਲੇਸ਼ ਯਾਦਵ ਔਰ ਉਹਨਾਂ ਦੇ ਕੁਝ ਸਾਥੀ ਜਦੋਂ ਨਹੀਂ ਰੁਕੇ, ਉਸ ਤੋਂ ਬਾਅਦ ਓਮ ਬਿਰਲਾ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਉਹਨੂੰ ਉਹਨਾਂ ਨੂੰ ਤਾੜਨਾ ਕੀਤੀ ਗਈ ਔਰ ਅਖਿਲੇਸ਼ ਯਾਦਵ ਉਹਨਾਂ ਦੇ ਕੁਝ ਸਾਥੀਆਂ ਦੇ ਵੱਲੋਂ ਵਾਕਆਊਟ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਫਿਰ ਨਿਰਮਲਾ ਸੀਤਾਰਮਨ ਹੁਣਾਂ ਦੇ ਵੱਲੋਂ ਭਾਸ਼ਣ ਪੜਿਆ ਗਿਆ। ਭਾਸ਼ਣ ਦੇ ਵਿੱਚ ਹੋਰ ਜਿਹੜੀ ਗੱਲ ਖਾਸ ਰਹਿੰਦੀ ਹੈ, ਹਰੇਕ ਵਾਰ ਨਿਰਮਲਾ ਨਿਰਮਲਾ ਸੀਤਾਰਮਨ ਜਿਹੜੇ ਨੇ ਵਿੱਤ ਮੰਤਰੀ ਨੇ, ਉਹਨਾਂ ਦੀ ਸਾੜੀ ਬੜੀ ਖਾਸ ਰਹਿੰਦੀ ਆ ਔਰ ਅੱਜ ਵੀ ਮਧੂਬਨੀ ਪੇਂਟਿੰਗ ਵਾਲੀ ਸਾੜੀ ਪਾ ਕੇ ਉਹ ਆਏ ਔਰ ਪਦਮ ਸ਼੍ਰੀ ਦੁਲਾਰੀ ਦੇਵੀ ਦੇ ਵੱਲੋਂ ਬਣਾਈ ਹੋਈ ਇਹ ਉਹਨਾਂ ਦੀ ਜਿਹੜੀ ਸਾੜੀ ਸੀ ਉਹ ਪਾ ਕੇ ਅੱਜ ਬਜਟ ਸੈਸ਼ਨ ਦੇ ਵਿੱਚ ਪਹੁੰਚੇ। ਹੁਣ ਇਹ ਹੋ ਗਈ ਬਜਟ ਸੈਸ਼ਨ ਦੇ ਪਹਿਲਾਂ ਦੀਆਂ ਗੱਲਾਂ। ਹੁਣ ਬਜਟ ਸੈਸ਼ਨ ਜਦੋਂ ਸ਼ੁਰੂ ਹੁੰਦਾ ਹੈ, ਸਭ ਦੀਆਂ ਨਿਗਾਹਾਂ ਇਹ ਸੀ ਕਿ ਮਿਡਲ ਕਲਾਸ ਵਰਗ ਦੇ ਲਈ ਸਰਕਾਰ ਦੇ ਵੱਲੋਂ ਕੀ ਰੱਖਿਆ ਜਾਂਦਾ ਹੈ, ਕਿ ਮਿਡਲ ਕਲਾਸ ਜਿਹੜਾ ਵਰਗ ਹੈ ਉਹਨੂੰ ਇਸ ਵਾਰ ਇਸ ਦੇ ਇਸ ਬਜਟ ਦੇ ਵਿੱਚ ਕੁਝ ਰਾਹਤ ਮਿਲੇਗੀ, ਕਿਉਂਕਿ ਹਰ ਵਾਰ ਵਿਰੋਧੀ ਧਿਰਾਂ ਜਦੋਂ ਬਜਟ ਸੈਸ਼ਨ ਸੁਣ ਕੇ ਬਾਹਰ ਆਉਂਦੀਆਂ ਨੇ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਹਮੇਸ਼ਾ ਇਹ ਗੱਲ ਕਹੀ ਜਾਂਦੀ ਹੈ, ਨਹੀਂ ਕਿਸਾਨਾਂ ਦੇ ਲਈ ਕੁਝ ਨਹੀਂ ਰੱਖਿਆ ਇਸ ਬਜਟ ਦੇ ਵਿੱਚ, ਮੱਧ ਵਰਗ ਮਰ ਗਿਆ ਇਸ ਬਜਟ ਦੇ ਵਿੱਚ, ਉਹ ਘਰ ਦੀਆਂ ਰਸੋਈਆਂ ਮਹਿੰਗੀਆਂ ਹੋ ਗਈਆਂ ਇਸ ਬਜਟ ਦੇ ਵਿੱਚ। ਪਰ ਇਸ ਵਾਰ ਵਿਰੋਧੀ ਧਿਰਾਂ ਨੂੰ ਐਸਾ ਕੁਝ ਵੀ ਬੋਲਣ ਦਾ ਮੌਕਾ ਜਿਹੜਾ ਹੈ ਉਹ ਮੋਦੀ ਸਰਕਾਰ ਦੇ ਵੱਲੋਂ, ਮੋਦੀ ਸਰਕਾਰ ਦੇ ਇਸ ਬਜਟ ਦੇ ਵੱਲੋਂ ਨਹੀਂ ਦਿੱਤਾ ਗਿਆ, ਕਿਉਂਕਿ ਮਿਡਲ ਕਲਾਸ ਦੇ ਲਈ ਕਹਿੰਦੇ ਕਿ ਮਾਂ ਲక్ష్ਮੀ ਦੇ ਜਿਹੜੇ ਖਜ਼ਾਨਿਆਂ ਦਾ ਮੂੰਹ ਸੀ ਉਹ ਮੋਦੀ ਸਰਕਾਰ ਨੇ ਖੋਲ ਦਿੱਤਾ ਹੈ ਔਰ ਮੱਧ ਵਰਗ ਜਿਹੜਾ ਹੈ, ਮਿਡਲ ਕਲਾਸ ਵਰਗ ਜਿਹੜਾ ਹੈ, ਉਸ ਨੂੰ ਖੁਸ਼ ਕਰ ਦਿੱਤਾ ਹੈ ਮੋਦੀ ਸਰਕਾਰ ਦੇ ਵੱਲੋਂ, ਕਿਉਂਕਿ ਮਿਡਲ ਕਲਾਸ ਵਰਗ ਜਿਹੜਾ ਹੈ ਉਹ ਬੜੀ ਵੱਡੀ ਗਿਣਤੀ ਦੇ ਵਿੱਚ ਦੇਸ਼ ਦੇ ਵਿੱਚ ਰਹਿੰਦਾ ਔਰ ਉਹਨਾਂ ਦੇ ਵੱਲੋਂ ਜਿਹੜੀ ਉਹਨਾਂ ਦੀ ਇਨਕਮ ਹੁੰਦੀ ਹੈ ਉਸ ਦੇ ਉੱਤੇ ਟੈਕਸ ਕਿੰਨਾ ਦੇਣਾ। ਸਭ ਤੋਂ ਵੱਡੀ ਮਾਰ ਜਿਹੜੀ ਹੈ ਮਿਡਲ ਵਰਗ ਨੂੰ ਇਸ ਚੀਜ਼ ਦੀ ਪੈਂਦੀ ਹੈ ਕਿ ਟੈਕਸ ਦੇ ਵਿੱਚ ਸਰਕਾਰ ਦੇ ਵੱਲੋਂ ਕੀ ਛੋਟਾਂ ਦਿੱਤੀਆਂ ਜਾਂਦੀਆਂ ਨੇ। ਸੋ ਅੱਜ ਦੇ ਇਸ ਬਜਟ ਦੇ ਵਿੱਚ ਵੱਡੀ ਛੋਟ, ਜਿਸ ਦੀ ਜਿਸ ਰਾਹਤ ਦੀ ਉਮੀਦ ਸ਼ਾਇਦ ਮਿਡਲ ਵਰਗ ਨੇ ਨਹੀਂ ਕੀਤੀ ਸੀ, ਮਿਡਲ ਵਰਗ ਜੋ ਚਾਹੁੰਦਾ ਸੀ ਉਹਦੇ ਤੋਂ ਵੀ ਦੋ ਕਦਮ ਉੱਤੇ ਜਾ ਕੇ ਮਿਡਲ ਵਰਗ ਦੇ ਲਈ ਇਸ ਬਜਟ ਦੇ ਵਿੱਚ ਤਜਵੀਜ਼ ਜਿਹੜੀ ਹੈ ਉਹ ਰੱਖੀ ਗਈ ਹੈ। ਇਸ ਮਿਡਲ ਮਿਡਲ ਵਰਗ ਦੇ ਲਈ ਕੀ ਕੁਝ ਖਾਸ ਰਿਹਾ ਔਰ ਇਸ ਤੋਂ ਇਲਾਵਾ ਬਜਟ ਦੇ ਵਿੱਚ ਕੀ ਕੁਝ ਖਾਸ ਰਿਹਾ, ਉਹਨਾਂ ਚੀਜ਼ਾਂ ਦੇ ਉੱਤੇ ਅਸੀਂ ਹੁਣ ਝਾਤ ਮਾਰਾਂਗੇ ਔਰ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਅਸੀਂ ਪੜਾਅ ਦਰ ਪੜਾਅ ਚੱਲਾਂਗੇ ਕਿ ਅੱਜ ਦੇ ਇਸ ਬਜਟ ਸੈਸ਼ਨ ਦੇ ਵਿੱਚ ਅਹਿਮ ਨੁਕਤੇ ਕਿਹੜੇ ਰਹੇ ਨੇ ਜਿਨ੍ਹਾਂ ਦੇ ਉੱਤੇ ਤੁਹਾਡਾ ਧਿਆਨ ਦਿਵਾਉਣਾ ਬੜਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਮੱਧ ਵਰਗ ਦੇ ਲਈ ਬਹੁਤ ਵੱਡਾ ਫੈਸਲਾ। ਪਹਿਲਾਂ ਮੱਧ ਵਰਗ ਦੇ ਜਿਹੜੇ ਲੋਕ ਸੀ, ਸੱਤ ਲੱਖ ਰੁਪਏ ਤੱਕ ਦੀ ਜੇ ਕਿਸੇ ਦੀ ਸਾਲਾਨਾ ਇਨਕਮ ਸੀ ਉਹਦੇ ਉੱਤੇ ਉਹ ਉਹ ਟੈਕਸ ਜਿਹੜਾ ਨਹੀਂ ਦੇਣਾ ਹੁੰਦਾ ਸੀ, ਮਤਲਬ ਸੱਤ ਲੱਖ ਰੁਪਏ ਤੱਕ ਟੈਕਸ ਦੀ ਛੋਟ ਸੀ। ਜੇਕਰ ਤੁਸੀਂ ਸਾਲਾਨਾ ਸੱਤ ਲੱਖ ਰੁਪਇਆ ਕਮਾਉਂਦੇ ਹੋ ਤੇ ਤੁਹਾਨੂੰ ਉਹਦੇ ਤੇ ਟੈਕਸ ਨਹੀਂ ਦੇਣਾ ਪੈਂਦਾ ਸੀ। ਪਰ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਮੋਦੀ ਸਰਕਾਰ ਦੇ ਵੱਲੋਂ, ਮੋਦੀ ਕੈਬਨਿਟ ਦੇ ਵੱਲੋਂ ਇਸ ਵਾਰ ਬਜਟ ਦੇ ਵਿੱਚ ਜਿਹੜੀ ਟੈਕਸ ਦੀ ਛੋਟ ਹੈ ਉਹ ਦਸ ਲੱਖ ਰੁਪਏ ਤੱਕ ਦੀ ਹੋਣੀ ਚਾਹੀਦੀ ਹੈ, ਘੱਟੋ ਘੱਟ ਤਿੰਨ ਲੱਖ ਰੁਪਇਆ ਸਰਕਾਰ ਨੂੰ ਹੋਰ ਇਹਦੇ ਵਿੱਚ ਵਧਾ ਦੇਣਾ ਚਾਹੀਦਾ, ਟੈਕਸ ਸਲੈਬ ਦੇ ਵਿੱਚ ਸੱਤ ਤੋਂ ਦਸ ਲੱਖ ਰੁਪਇਆ ਕਰ ਦੇਣਾ ਚਾਹੀਦਾ। ਪਰ ਮੋਦੀ ਸਰਕਾਰ, ਜਿਵੇਂ ਅਸੀਂ ਪਹਿਲਾਂ ਕਿਹਾ, ਦੋ ਕਦਮ ਹੋਰ ਮੂਹਰੇ ਵੱਧ ਕੇ ਗਈ, ਦਸ ਨਹੀਂ ਸੱਤ ਤੋਂ ਸਿੱਧਾ ਬਾਰਾਂ ਲੱਖ ਰੁਪਏ ਕਰ ਦਿੱਤਾ। ਹੁਣ ਬਾਰਾਂ ਲੱਖ ਰੁਪਏ ਦੀ ਇਨਕਮ ਸਾਲਾਨਾ ਕਰਨ ਵਾਲੇ ਵਿਅਕਤੀ ਨੂੰ ਟੈਕਸ ਪੇ ਨਹੀਂ ਕਰਨਾ ਪਏਗਾ। ਸੋ ਇਸ ਵਾਰ ਮੱਧ ਵਰਗ ਦੇ ਲੋਕ ਜਿਹੜੇ ਨੇ, ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਖੁਸ਼ੀ ਜ਼ਾਹਰ ਕੀਤੀ ਹੈ ਕਿ ਅਸੀਂ ਜਿਹੜੀ ਉਮੀਦ ਕੀਤੀ ਸੀ ਉਹਦੇ ਤੋਂ ਵੀ ਅੱਗੇ ਵੱਧ ਕੇ ਮੱਧ ਵਰਗ ਦੇ ਲਈ ਸਾਡੇ ਲਈ ਇੱਕ ਵੱਡਾ ਫੈਸਲਾ ਜਿਹੜਾ ਉਹ ਕੀਤਾ ਗਿਆ। ਉਸ ਤੋਂ ਇਲਾਵਾ ਕਿਸਾਨਾਂ ਦਾ ਜ਼ਿਕਰ, ਸੌ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਦੇ ਲਈ ਯੋਜਨਾਵਾਂ ਸ਼ੁਰੂ ਕੀਤੀਆਂ ਜਾਣਗੀਆਂ ਔਰ ਕਈ ਕਰੋੜ ਕਿਸਾਨਾਂ ਨੂੰ ਜਿਹਦਾ ਫਾਇਦਾ ਹੋਏਗਾ। ਉਸ ਦੇ ਵਿੱਚ ਹੋਏਗਾ ਕੀ ਖਾਸ? ਕਿਸਾਨਾਂ ਦੀ ਕ੍ਰੈਡਿਟ ਕਾਰਡ ਦੀ ਜਿਹੜੀ ਲਿਮਟ ਹੈ ਉਹ ਪਹਿਲਾਂ ਤਿੰਨ ਲੱਖ ਰੁਪਈਆ ਸੀ ਕਿ ਤਿੰਨ ਲੱਖ ਰੁਪਏ ਤੱਕ ਕਿਸਾਨ ਜਿਹੜੇ ਨੇ ਕ੍ਰੈਡਿਟ ਲਿਮਟ ਉਹਨਾਂ ਦੀ ਚੱਲਦੀ ਸੀ ਉਹਨਾਂ ਦੇ ਕਾਰਡ ਦੇ ਉੱਪਰ, ਹੁਣ ਉਸ ਨੂੰ ਵਧਾ ਕੇ ਕਰ ਦਿੱਤਾ ਗਿਆ ਪੰਜ ਲੱਖ ਰੁਪਏ। ਕਿਸਾਨਾਂ ਦੇ ਲਈ ਇੱਕ ਵੱਡੀ ਰਾਹਤ ਦੀ ਖਬਰ। ਹਾਲਾਂਕਿ ਕਿਸਾਨ ਇਸ ਤੋਂ ਖੁਸ਼ ਹੁੰਦੇ ਨੇ ਜਾਂ ਫਿਰ ਨਹੀਂ, ਉਹ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਦੇ ਬਿਆਨ ਆਣੇ ਸਾਹਮਣੇ ਸ਼ੁਰੂ ਹੋ ਜਾਣਗੇ। ਪਰ ਕਿਸਾਨਾਂ ਦੇ ਲਈ ਰਾਹਤ ਇਹ ਹੈ ਕਿ ਤਿੰਨ ਲੱਖ ਰੁਪਏ ਦੀ ਜਿਹੜੀ ਟੈਕਸ ਸਲੈਬ ਸੀ ਉਸ ਨੂੰ ਵਧਾ ਕੇ ਹੁਣ ਕ੍ਰੈਡਿਟ ਕਾਰਡ ਦੀ ਲਿਮਟ ਜਿਹੜੀ ਆ ਉਸ ਨੂੰ ਪੰਜ ਲੱਖ ਰੁਪਈਆ ਕਰ ਦਿੱਤਾ ਗਿਆ। ਦਾਲਾਂ ਦੇ ਵਿੱਚ ਸਵੈ ਨਿਰਭਰਤਾ ਦੇ ਲਈ ਮਿਸ਼ਨ ਚਾਲੂ ਕੀਤਾ ਜਾਏਗਾ, ਉਹਦਾ ਹੁੰਗਾਰਾ ਜਿਹੜਾ ਹੈ ਉਹ ਸਰਕਾਰ ਦੇ ਵੱਲੋਂ ਭਰਿਆ ਗਿਆ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਕਿਹਾ ਗਿਆ ਸੀ ਕਿ ਕਈ ਕਈ ਕੁਇੰਟਲ, ਕਈ ਹਜ਼ਾਰ ਕੁਇੰਟਲ ਜਿਹੜੀ ਦਾਲ ਹੈ ਅਸੀਂ ਉਹ ਬਾਹਰਲੇ ਮੁਲਕਾਂ ਤੋਂ ਮੰਗਾਉਂਦੇ ਆ, ਕਿ ਅਸੀਂ ਵੀ ਨਹੀਂ ਉਹ ਦਾਲ ਆਪਣੇ ਦੇਸ਼ ਦੇ ਵਿੱਚ ਬਣਾ ਸਕਦੇ। ਉਹ ਇਹ ਉਹਨਾਂ ਨੇ ਜ਼ਿਕਰ ਵੀ ਕੀਤਾ ਸੀ ਸੀਐਮ ਭਗਵੰਤ ਮਾਨ ਦੇ ਵੱਲੋਂ ਪਿਛਲੇ ਸਮਿਆਂ ਦੇ ਵਿੱਚ। ਸੋ ਦਾਲਾਂ ਦੇ ਵਿੱਚ ਸਵੈ ਨਿਰਭਰਤਾ ਦੇ ਲਈ ਹੁਣ ਭਾਰਤ ਦੇ ਵੱਲੋਂ ਕੰਮ ਕੀਤਾ ਜਾਏਗਾ ਔਰ ਮਖਾਣੇ ਉਗਾਉਣ ਵਾਲੇ ਕਿਸਾਨਾਂ ਨੂੰ ਵਿੱਤੀ ਮਦਦ ਦਿੱਤੀ ਜਾਏਗੀ। ਦੱਸ ਦਈਏ ਕਿ ਮਖਾਣੇ ਉਗਾਉਣ ਵਾਲੇ ਬਹੁਤ ਵੱਡੀ ਪੱਧਰ ਦੇ ਉੱਤੇ ਕਿਸਾਨ ਨੇ ਜਿਨ੍ਹਾਂ ਦੇ ਵੱਲੋਂ ਮਖਾਣੇ ਉਗਾਏ ਜਾਂਦੇ ਨੇ, ਪਰ ਉਹਨਾਂ ਦੇ ਲਈ ਬਹੁਤ ਜ਼ਿਆਦੀਆਂ ਛੋਟਾਂ ਨਹੀਂ ਸੀ, ਇਸ ਕਰਕੇ ਘੱਟ ਗਿਣਤੀ ਹੁੰਦੀ ਜਾ ਰਹੀ ਸੀ। ਸੋ ਉਹਨਾਂ ਨੂੰ ਹੋਰ ਬੜਾਵਾ ਦੇਣ ਦੇ ਲਈ ਕਿਸਾਨਾਂ ਨੂੰ ਵਿੱਤੀ ਮਦਦ ਦਿੱਤੀ ਜਾਏਗੀ ਮਖਾਣੇ ਬਣਾਉਣ ਦੇ ਲਈ। ਖਾਸ ਕਰਕੇ ਬਿਹਾਰ ਦੇ ਵਿੱਚ ਇਸ ਦੇ ਲਈ ਇੱਕ ਮਖਾਣਾ ਬੋਰਡ ਵੀ ਬਣਾਇਆ ਜਾਏਗਾ ਸਰਕਾਰ ਦੇ ਵੱਲੋਂ, ਉਸ ਦੀਆਂ ਤਜਵੀਜ਼ਾਂ ਵੀ ਰੱਖ ਦਿੱਤੀਆਂ ਗਈਆਂ ਨੇ। ਔਰ ਬਿਹਾਰ ਦੇ ਕਿਸਾਨਾਂ ਦੇ ਲਈ ਵਿਸ਼ੇਸ਼ ਪੈਕੇਜ। ਕੋਈ ਵੀ ਸਰਕਾਰ ਹੁੰਦੀ ਹੈ, ਉਹਦਾ ਧਿਆਨ ਇਹ ਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਚੋਣਾਂ ਕਿਸ ਸੂਬੇ ਦੇ ਵਿੱਚ ਆਉਣ ਵਾਲੀਆਂ ਨੇ। ਸੋ ਬਹੁਤ ਵੱਡੇ ਵੱਡੇ ਪੈਕੇਜ ਬਿਹਾਰ ਨੂੰ ਦਿੱਤੇ ਗਏ ਸਰਕਾਰ ਦੇ ਵੱਲੋਂ ਇਸ ਬਜਟ ਸੈਸ਼ਨ ਦੇ ਵਿੱਚ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਬਿਹਾਰ ਦੇ ਵਿੱਚ ਚੋਣਾਂ ਹੋਣ ਵਾਲੀਆਂ ਨੇ। ਸਰਕਾਰ ਨੇ ਤਾਂ ਨਹੀਂ ਇਦਾਂ ਕਿਹਾ, ਵੈਸੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਚੋਣਾਂ ਆਉਣ ਵਾਲੀਆਂ ਨੇ, ਇਸ ਕਰਕੇ ਇਹ ਵੀ ਵੱਡਾ ਕਾਰਨ ਹੋ ਸਕਦਾ ਹੈ। ਇੱਕ ਐਨਡੀਏ ਦੇ ਵਿੱਚ ਬਿਹਾਰ ਜਿਹੜੀ ਸਰਕਾਰ ਹੈ ਨਿਤਿਸ਼ ਕੁਮਾਰ ਦੀ, ਉਹ ਭਾਈਵਾਲ ਦੇ ਵਿੱਚ ਹੈ ਮੋਦੀ ਸਰਕਾਰ ਦੇ ਨਾਲ। ਔਰ ਪਿਛਲੀ ਵਾਰ ਤੁਸੀਂ ਦੇਖਿਆ ਸੀ ਕਿ ਆਂਧਰਾ ਪ੍ਰਦੇਸ਼ ਨੂੰ ਚੰਦਰਬਾਬੂ ਨਾਇਡੂ ਨੂੰ ਬਹੁਤ ਕੁਝ ਦਿੱਤਾ ਗਿਆ ਸੀ, ਜਿਹਦਾ ਵਿਰੋਧ ਵੀ ਹੋਇਆ ਸੀ, ਔਰ ਇਸ ਵਾਰ ਬਿਹਾਰ ਨੂੰ ਬਹੁਤ ਕੁਝ ਦਿੱਤਾ ਗਿਆ ਹੈ ਸਰਕਾਰ ਦੇ ਵੱਲੋਂ। ਔਰ ਇਸ ਤੋਂ ਇਲਾਵਾ ਐਮਐਸਐਮਈ ਦੇ ਲਈ ਵੀਹ ਕਰੋੜ ਰੁਪਏ ਤੱਕ ਦਾ ਟਰਮ ਲੋਨ ਜਿਹੜਾ ਹੈ ਔਰ ਲੋਨ ਗਰੰਟੀ ਕਵਰ ਵਧਾਇਆ ਗਿਆ। ਸੋ ਉਸ ਨੂੰ ਵਧਾ ਕੇ ਹੁਣ ਐਮਐਸਐਮਈ ਦੇ ਵਿੱਚ ਵੀਹ ਕਰੋੜ, ਐਮਐਸਐਮਈ ਇੱਕ ਉਦਯੋਗਿਕ ਖੇਤਰ ਨੂੰ ਬੜਾਵਾ ਦੇਣ ਦੇ ਲਈ ਸਰਕਾਰ ਦੇ ਵੱਲੋਂ ਐਮਐਸਐਮਈ ਇੱਕ ਐਸਾ ਖੇਤਰ ਬਣਾਇਆ ਗਿਆ, ਐਸਾ ਇੱਕ ਯੂਨਿਟ ਤਿਆਰ ਕੀਤਾ ਗਿਆ ਜਿਹੜਾ ਪੂਰੇ ਦੇਸ਼ ਦੇ ਵਿੱਚ ਕੰਮ ਕਰਦਾ। ਸੋ ਹੁਣ ਉਸ ਦੇ ਵਿੱਚ ਟਰਮ ਲੋਨ ਜਿਹੜਾ ਹੈ ਉਸ ਨੂੰ ਵੀਹ ਕਰੋੜ ਰੁਪਏ ਤੱਕ ਕਰ ਦਿੱਤਾ ਗਿਆ ਔਰ ਲੋਨ ਗਰੰਟੀ ਕਵਰ ਵਧਾ ਦਿੱਤਾ ਗਿਆ। ਇਸ ਤੋਂ ਇਲਾਵਾ ਭਾਰਤ ਨੂੰ ਖਿਡੌਣਿਆਂ ਦੀ ਆਲਮੀ ਹੱਬ ਬਣਾਉਣ ਦਾ ਦਾਅਵਾ ਕੀਤਾ ਗਿਆ ਹੈ। ਤੁਸੀਂ ਹਮੇਸ਼ਾ ਇਹ ਸੁਣਿਆ ਹੋਵੇਗਾ ਕਿ ਸਾਡਾ ਜਲੰਧਰ ਜਿਹੜਾ ਉਹ ਸਪੋਰਟਸ ਦਾ ਹੱਬ ਰਿਹਾ, ਔਰ ਇਸੇ ਤਰੀਕੇ ਦੇ ਨਾਲ ਹੁਣ ਦੇਸ਼ ਨੂੰ ਖਿਡੌਣਿਆਂ ਦਾ ਹੱਬ ਬਣਾਉਣ ਦੀ ਵੀ ਤਿਆਰੀ ਚੱਲ ਪਈ ਹੈ, ਕਿਉਂਕਿ ਚਾਈਨਾ ਪੂਰੀ ਦੁਨੀਆ ਨੂੰ ਖਿਡੌਣੇ ਐਕਸਪੋਰਟ ਕਰਦਾ ਹੈ ਔਰ ਬੱਚਿਆਂ ਦੀ ਜਿਹੜੀ ਗਿਣਤੀ ਹੈ ਪੂਰੇ ਵਰਲਡ ਦੇ ਵਿੱਚ ਬਹੁਤ ਵੱਧ ਹੈ, ਔਰ ਇਸ ਕਰਕੇ ਬਹੁਤ ਵੱਡਾ ਵਪਾਰ ਜਿਹੜਾ ਹੈ ਚਾਈਨਾ ਕਰਦਾ ਹੈ, ਉਹ ਖਿਡੌਣਿਆਂ ਦੇ ਰਾਹੀਂ ਵੀ ਕਰਦਾ। ਸੋ ਭਾਰਤ ਨੇ ਹੁਣ ਇਸ ਦੇ ਲਈ ਵੀ ਤਜਵੀਜ਼ ਰੱਖ ਦਿੱਤੀ ਹੈ। ਭਾਰਤ ਨੂੰ ਖਿਡੌਣਿਆਂ ਦੀ ਆਲਮੀ ਹੱਬ ਬਣਾਉਣ ਦਾ ਦਾਅਵਾ ਜਿਹੜਾ ਹੈ ਅੱਜ ਉਹ ਪੇਸ਼ ਕੀਤਾ ਗਿਆ ਔਰ ਦੱਸਿਆ ਗਿਆ ਕਿ ਉਹਦੇ ਲਈ ਵੀ ਖਾਸ ਬਜਟ ਜਿਹੜਾ ਰੱਖਿਆ ਗਿਆ। ਯੂਰੀਆ ਉਤਪਾਦਨ ਦੇ ਵਿੱਚ ਆਤਮ ਨਿਰਭਰ ਬਣਨ ਦੇ ਲਈ ਅਸਾਮ, ਜਾਣੀ ਕਿ ਪੂਰਬੀ ਭਾਰਤ ਦੇ ਵਿੱਚ ਯੂਰੀਆ ਪਲਾਂਟ ਖੋਲ੍ਹਣ ਦਾ ਐਲਾਨ ਕਰ ਦਿੱਤਾ ਗਿਆ ਹੈ, ਤਾਂ ਕਿ ਉਧਰ ਵੀ ਹੋਰ ਬੜਾਵਾ ਜਿਹੜਾ ਇਹਨਾਂ ਚੀਜ਼ਾਂ ਨੂੰ ਦਿੱਤਾ ਜਾ ਸਕੇ। ਏ ਆਈ ਏ ਆਈ ਦੇ ਲਈ ਬਹੁਤ ਵੱਡਾ ਐਲਾਨ ਕਹਿ ਸਕਦੇ ਹੋ ਸਰਕਾਰ ਦਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਜਿਹੜੇ ਉਹਨਾਂ ਦਾ ਮਨ ਕੀ ਬਾਤ ਪ੍ਰੋਗਰਾਮ ਜਿਹੜਾ ਉਹਨਾਂ ਦਾ ਆਂਦਾ, ਤੁਸੀਂ ਇੱਕ ਪ੍ਰੋਗਰਾਮ ਦੇ ਵਿੱਚ ਦੇਖਿਆ ਹੋਵੇਗਾ ਕਿ ਉਹਨਾਂ ਨੇ ਖਾਸ ਕਰਕੇ ਡਿਜੀਟਲ ਕ੍ਰਾਈਮ ਦੀ ਗੱਲ ਕੀਤੀ ਸੀ ਔਰ ਉਹਨਾਂ ਨੇ ਨਾਲ ਹੀ ਏ ਆਈ ਦੀ ਵੀ ਗੱਲ ਕੀਤੀ ਸੀ ਕਿ ਏ ਆਈ ਪੂਰੀ ਦੁਨੀਆ ਦੇ ਵਿੱਚ ਜਿਵੇਂ ਛਾ ਰਿਹਾ ਔਰ ਅਸੀਂ ਵੀ, ਭਾਰਤ ਨੇ ਵੀ ਜੇਕਰ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਅੱਗੇ ਵਧਣਾ ਤੇ ਏ ਆਈ ਦਾ ਸਾਨੂੰ ਵੀ ਪੂਰਾ ਲਾਹਾ ਲੈਣਾ ਪਏਗਾ। ਸੋ ਇਹਦੇ ਲਈ ਏ ਆਈ ਸਿੱਖਿਆ ਦੇ ਲਈ ਪੰਜ ਸੌ ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ। ਦੇਸ਼ ਦੇ ਵਿੱਚ ਤਿੰਨ ਏ ਆਈ ਐਕਸੀਲੈਂਸ ਸੈਂਟਰ ਬਣਾਉਣ ਦੀ ਵੀ ਤਜਵੀਜ਼ ਜਿਹੜੀ ਉਹ ਰੱਖ ਦਿੱਤੀ ਗਈ ਹੈ। ਮਤਲਬ ਕਿ ਏ ਆਈ ਐਕਸੀਲੈਂਸ ਸੈਂਟਰ ਜਿਹੜੇ ਨੇ ਦੇਸ਼ ਦੇ ਵਿੱਚ ਤਿੰਨ ਬਣਨਗੇ, ਉਸ ਤੋਂ ਬਾਅਦ ਹੋਰ ਵੀ ਬਣ ਸਕਦੇ ਨੇ, ਪਰ ਤਿੰਨ ਦਾ ਉਹਨਾਂ ਨੇ ਪ੍ਰਾਵਧਾਨ ਰੱਖ ਦਿੱਤਾ ਹੈ ਔਰ ਪੰਜ ਸੌ ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ ਏ ਆਈ ਦੇ ਲਈ। ਇਸ ਤੋਂ ਇਲਾਵਾ ਪੀਐਮ ਧਨ ਧੰਨਿਆ ਕ੍ਰਿਸ਼ੀ ਯੋਜਨਾ ਸ਼ੁਰੂ ਕੀਤੀ ਜਾਏਗੀ ਔਰ ਇਸ ਯੋਜਨਾ ਦੇ ਤਹਿਤ ਜਿਹੜੇ ਕ੍ਰਿਸ਼ੀ ਕਰਨ ਵਾਲੇ ਨੇ, ਮਤਲਬ ਕਿਸਾਨ ਵਰਗ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਫਾਇਦਾ ਹੋਏਗਾ। ਆਈਆਈਟੀ ਸਮਰੱਥਾ ਦੇ ਵਿਸਤਾਰ ਦਾ ਐਲਾਨ ਕੀਤਾ ਗਿਆ ਹੈ। ਆਈਆਈਟੀ ਦੇ ਵਿੱਚ ਸਿੱਖਿਆਰਥੀਆਂ ਦੇ ਲਈ ਬਹੁਤ ਵੱਡੇ ਵੱਡੇ ਐਲਾਨ ਕੀਤੇ ਗਏ ਨੇ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਸੀਟਾਂ ਨੇ ਮੈਡੀਕਲ ਲਾਈਨ ਦੇ ਵਿੱਚ ਵੀ, ਉਹਨਾਂ ਨੂੰ ਵਧਾਉਣ ਦੀ ਵੀ ਤਜਵੀਜ਼ ਰੱਖੀ ਗਈ ਹੈ। ਪੰਜ ਸਾਲਾਂ ਦੇ ਵਿੱਚ ਪਚੱਤਰ ਹਜ਼ਾਰ ਮੈਡੀਕਲ ਸੀਟਾਂ ਵਧਾਉਣ ਦਾ ਐਲਾਨ ਜਿਹੜਾ ਉਹ ਸਰਕਾਰ ਦੇ ਵੱਲੋਂ ਕੀਤਾ ਗਿਆ, ਕਿਉਂਕਿ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਅਕਸਰ ਸੁਣਿਆ ਹੋਵੇਗਾ ਕਿ ਮੈਡੀਕਲ ਖੇਤਰ ਦੇ ਵਿੱਚ ਭਾਰਤ ਦੇ ਵਿੱਚ ਬੱਚੇ, ਜੇਕਰ ਕਿਤੇ ਮੈਡੀਕਲ ਖੇਤਰ ਦੇ ਵਿੱਚ ਹਜ਼ਾਰ ਸੀਟ ਹੁੰਦੀ ਹੈ ਤੇ ਬੱਚੇ ਦਸ ਲੱਖ ਪਹੁੰਚ ਜਾਂਦੇ ਨੇ। ਮਤਲਬ ਕਿ ਇਸ ਖੇਤਰ ਦੇ ਵਿੱਚ ਵੀ ਸਰਕਾਰ ਦੇ ਵੱਲੋਂ ਪਿਛਲੇ ਸਮਿਆਂ ਦੇ ਵਿੱਚ ਕਿਹਾ ਗਿਆ ਸੀ ਕਿ ਇਹਦੇ ਵਿੱਚ ਅਸੀਂ ਸੀਟਾਂ ਵਧਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਨਹੀਂ ਤਾਂ ਮੈਡੀਕਲ ਦੀ ਪੜ੍ਹਾਈ ਕਰਨ ਦੇ ਲਈ ਬੱਚਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜਾਣਾ ਪੈਂਦਾ ਹੈ ਔਰ ਭਾਰਤ ਦਾ ਜਿਹੜਾ ਟੈਲੈਂਟ ਹੈ ਵਿਦੇਸ਼ਾਂ ਦੇ ਵਿੱਚ ਜਾ ਕੇ ਜਦੋਂ ਪੜ੍ਹਾਈ ਕਰਦਾ ਤਾਂ ਉਸ ਤੋਂ ਬਾਅਦ ਉਹ ਉੱਥੇ ਹੀ ਕੰਮ ਕਰਨਾ ਪਸੰਦ ਕਰਦੇ ਨੇ। ਸੋ ਇਸ ਕਰਕੇ ਹੁਣ ਪਚੱਤਰ ਹਜ਼ਾਰ ਮੈਡੀਕਲ ਸੀਟਾਂ ਵਧਾਉਣ ਦਾ ਐਲਾਨ ਵੀ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਲ ਜੀਵਨ ਮਿਸ਼ਨ ਦੇ ਵਿੱਚ ਦੋ ਹਜ਼ਾਰ ਅਠਾਈ ਤੱਕ ਵਾਧਾ ਕੀਤਾ। ਇਹ ਭਾਰਤ ਸਰਕਾਰ ਦਾ ਜਲ ਜੀਵਨ ਮਿਸ਼ਨ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ, ਪਿਛਲੇ ਟਾਈਮ ਦੇ ਵਿੱਚ ਵੀ ਮੋਦੀ ਸਰਕਾਰ ਦੇ ਵਿੱਚ ਇਹ ਚੱਲਦਾ ਰਿਹਾ ਔਰ ਉਸ ਨੂੰ ਹੁਣ ਵਧਾ ਕੇ ਦੋ ਹਜ਼ਾਰ ਅਠਾਈ ਤੱਕ ਕਰ ਦਿੱਤਾ ਗਿਆ ਕਿ ਜਿਹੜੇ ਖੇਤਰਾਂ ਤੱਕ ਅਜੇ ਵੀ ਪਾਣੀ ਨਹੀਂ ਪਹੁੰਚਿਆ ਜਾਂ ਸਾਫ਼ ਪਾਣੀ ਨਹੀਂ ਪਹੁੰਚਿਆ, ਉਸ ਨੂੰ ਕਿਸ ਤਰੀਕੇ ਦੇ ਨਾਲ ਪਹੁੰਚਾਉਣਾ ਹੈ, ਉਹ ਜਿਹੜਾ ਜਲ ਜੀਵਨ ਮਿਸ਼ਨ ਹੈ ਉਹ ਕੰਮ ਕਰਦਾ। ਸੋ ਉਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਭਾਰਤੀ ਭਾਸ਼ਾ ਪੁਸਤਕ ਯੋਜਨਾ ਲਿਆਵੇਗੀ ਸਰਕਾਰ। ਭਾਰਤੀ ਭਾਸ਼ਾ ਮਤਲਬ ਆਪਣੀਆਂ ਭਾਸ਼ਾਵਾਂ ਦੇ ਵਿੱਚ ਜਿਹੜੀਆਂ ਪੁਸਤਕ ਯੋਜਨਾਵਾਂ, ਇੱਕ ਤਾਂ ਹੋ ਗਈ ਹਿੰਦੀ ਭਾਸ਼ਾ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਪੁਸਤਕਾਂ ਜਾਣਗੀਆਂ ਔਰ ਜਿਹੜੀਆਂ ਖੇਤਰੀ ਭਾਸ਼ਾਵਾਂ ਹੁੰਦੀਆਂ ਨੇ ਉਹਦੇ ਵਿੱਚ ਵੀ ਭਾਰਤੀ ਭਾਸ਼ਾ ਪੁਸਤਕ ਯੋਜਨਾ ਜਿਹੜੀ ਆ ਉਹ ਸਰਕਾਰ ਦੇ ਵੱਲੋਂ ਲਿਆਈ ਜਾਏਗੀ ਔਰ ਅਗਲੇ ਪੰਜ ਸਾਲਾਂ ਦੇ ਵਿੱਚ ਆਈਆਈਟੀ ਤੇ ਆਈਆਈਐਸਐਸ ਦੇ ਵਿੱਚ ਟੈਕ ਰਿਸਰਚ ਦੇ ਲਈ ਦਸ ਹਜ਼ਾਰ ਫੈਲੋਸ਼ਿਪ ਦਾ ਵੀ ਐਲਾਨ ਜਿਹੜਾ ਉਹ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ। ਉਡਾਨ ਸਕੀਮ ਦੀ ਸਕੀਮ ਦੀ ਜੇਕਰ ਗੱਲ ਕਰੀਏ, ਹਵਾਈ ਜਹਾਜ਼, ਤੁਸੀਂ ਕਹਿੰਦੇ ਹੋ ਕਿ ਹਵਾਈ ਜਹਾਜ਼ ਜਿਹੜੇ ਨੇ ਅੱਡੇ ਉਹ ਚੱਲਦੇ ਹੋਣੇ ਚਾਹੀਦੇ ਨੇ। ਸੋ ਸਕੀਮ ਦੇ ਤਹਿਤ ਅਗਲੇ ਦਸ ਸਾਲਾਂ ਦੇ ਵਿੱਚ ਇੱਕ ਸੌ ਵੀਹ ਨਵੇਂ ਹਵਾਈ ਅੱਡੇ ਪੂਰੇ ਦੇਸ਼ ਦੇ ਵਿੱਚ ਸਰਕਾਰ ਦੇ ਵੱਲੋਂ ਬਣਾਏ ਜਾਣਗੇ। ਵੱਡਾ ਐਲਾਨ ਇਹ ਸਰਕਾਰ ਦਾ ਕੀਤਾ ਗਿਆ ਸਰਕਾਰ ਦੇ ਵੱਲੋਂ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਜੇਕਰ ਤੁਸੀਂ ਆਪਣੇ ਸਮੇਂ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਟ੍ਰੇਨ ਦੇ ਵਿੱਚ ਸਫ਼ਰ ਜਾਂ ਫਿਰ ਤੁਸੀਂ ਆਪਣੀ ਗੱਡੀ ਦੇ ਵਿੱਚ ਸਫ਼ਰ ਕਰਨ ਦੀ ਬਜਾਏ ਕਈ ਵਾਰ ਤੁਸੀਂ ਬਿਜ਼ਨਸ ਦੇ ਤੌਰ ਦੇ ਉੱਤੇ ਕਿਸੇ ਇੱਕ ਸ਼ਹਿਰ ਦੇ ਵਿੱਚ ਭਾਰਤ ਦੇ ਜਾਣਾ ਔਰ ਦੂਸਰੇ ਉਸ ਉੱਥੋਂ ਮੀਟਿੰਗ ਅਟੈਂਡ ਕਰਕੇ ਵਾਪਸ ਆਣਾ ਹੈ, ਤੇ ਉਹ ਇੱਕੋ ਹੀ ਮਾਰਗ ਹੈ, ਹਵਾਈ ਮਾਰਗ, ਜਿਹਦੇ ਰਾਹੀਂ ਤੁਸੀਂ ਇੱਕ ਦਿਨ ਦੇ ਵਿੱਚ ਭਾਰਤ ਦੇ ਕਿਸੇ ਵੀ ਕੋਨੇ ਦੇ ਵਿੱਚ ਜਾਓ ਤੇ ਆਪਣੀ ਮੀਟਿੰਗ ਅਟੈਂਡ ਕਰਕੇ ਆ ਸਕਦੇ ਹੋ। ਉਹਦੇ ਲਈ ਕੀ ਚਾਹੀਦਾ? ਉਸ ਦੇ ਲਈ ਹਵਾਈ ਅੱਡੇ ਚਾਹੀਦੇ ਨੇ ਕਿ ਸ਼ਹਿਰਾਂ ਦੇ ਵਿੱਚ ਨੇੜੇ ਨੇੜੇ ਹਵਾਈ ਅੱਡੇ ਹੋਣ। ਸੋ ਇੱਕ ਸੌ ਵੀਹ ਨਵੇਂ ਹਵਾਈ ਅੱਡੇ ਬਣਾਏ ਜਾਣਗੇ। ਹੋਮ ਡਿਲੀਵਰੀ ਵਾਲਿਆਂ ਦੇ ਲਈ ਬੀਮਾ ਕਵਰ, ਈ ਸ਼ਰਮ ਪੋਰਟਲ ਤੇ ਹੋਵੇਗਾ registration. Home delivery home delivery ਨੂੰ ਹਾਲਾਂਕਿ ਬਹੁਤ ਜ਼ਿਆਦਾ ਕਿਸਾਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸੁਣਿਆ ਸੀਗਾ ਕਿ ਜਦੋਂ ਹੋਮ ਡਿਲੀਵਰੀ ਹੁੰਦੀ ਹੈ, ਆਨਲਾਈਨ ਸ਼ਾਪਿੰਗ ਕਰਦੇ ਹੋ ਤੇ ਜਿਹੜੇ ਛੋਟਾ ਪਰਚੂਨ ਦਾ ਦੁਕਾਨਦਾਰ ਹੈ ਉਹਨੂੰ ਨੁਕਸਾਨ ਹੁੰਦਾ ਹੈ, ਪਰ ਇੱਥੇ ਸਰਕਾਰ ਨੇ ਤਜਵੀਜ਼ ਰੱਖੀ ਹੈ ਕਿ ਹੋਮ ਡਿਲੀਵਰੀ ਵਾਲਿਆਂ ਦੇ ਲਈ ਬੀਮਾ ਕਵਰ ਰੱਖਿਆ ਜਾਏਗਾ। ਮੇਕ ਇਨ ਇੰਡੀਆ ਮਿਸ਼ਨ ਨੂੰ ਅੱਗੇ ਵਧਾਉਣ ਦਾ ਐਲਾਨ ਕੀਤਾ ਗਿਆ ਹੈ ਔਰ ਬੁਨਿਆਦੀ ਢਾਂਚੇ ਦੇ ਵਿਕਾਸ ਦੇ ਲਈ ਰਾਜਾਂ ਨੂੰ ਡੇਢ ਲੱਖ ਕਰੋੜ ਰੁਪਏ ਦਾ ਵਿਆਜ ਮੁਕਤ ਕਰਜ਼ਾ ਦਿੱਤਾ ਜਾਏਗਾ। ਮਤਲਬ ਕਿ ਹਰੇਕ ਸੂਬੇ ਨੂੰ ਆਪਣੇ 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 ਇਲਾਕੇ ਦੇ ਵਿੱਚ ਹੋਰ ਵਿਕਾਸ ਕਾਰਜ ਕਰਨ ਦੇ ਲਈ ਸਰਕਾਰਾਂ ਨੂੰ, ਸੂਬਾ ਸਰਕਾਰਾਂ ਨੂੰ ਬਹੁਤ ਸਾਰੇ ਪੈਸੇ ਦੀ ਲੋੜ ਹੁੰਦੀ ਹੈ। ਸੋ ਇਸ ਦੇ ਲਈ ਬੁਨਿਆਦੀ ਢਾਂਚੇ ਦੇ ਵਿਕਾਸ ਦੇ ਲਈ ਰਾਜਾਂ ਨੂੰ ਡੇਢ ਲੱਖ ਕਰੋੜ ਰੁਪਏ ਦਾ ਵਿਆਜ ਮੁਕਤ ਕਰਜ਼ਾ ਮਿਲੇਗਾ। ਮਤਲਬ ਜਿਹੜਾ ਕਰਜ਼ਾ ਦਿੱਤਾ ਜਾਏਗਾ, ਕੇਂਦਰ ਸਰਕਾਰ ਉਹਦੇ ਉੱਤੇ ਵਿਆਜ ਉਹਨਾਂ ਰਾਜਾਂ ਤੋਂ ਨਹੀਂ ਲਏਗੀ। ਅਗਲੇ ਹਫਤੇ ਵੱਡਾ ਐਲਾਨ ਇਹ ਸਰਕਾਰ ਦੇ ਵੱਲੋਂ। ਅਗਲੇ ਹਫਤੇ ਕਰਦਾਤਿਆਂ ਦੀ ਸਹੂਲਤ ਦੇ ਲਈ ਨਵਾਂ ਆਮਦਨ ਕਰ ਬਿੱਲ ਪੇਸ਼ ਕਰਨ ਦਾ ਐਲਾਨ ਕਰ ਦਿੱਤਾ ਗਿਆ ਕਿ ਨਵਾਂ ਆਮਦਨ ਕਰ ਬਿੱਲ ਪੇਸ਼ ਕੀਤਾ ਜਾਵੇਗਾ ਔਰ ਆਮਦਨ ਕਰ ਨਿਯਮਾਂ ਦੇ ਵਿੱਚ ਵੱਡੇ ਬਦਲਾਵ ਹੋਣ ਜਾ ਰਹੇ ਨੇ ਔਰ ਨਵੇਂ ਬਿੱਲ ਦਾ ਟੈਕਸ ਸਲੈਬ ਨਾਲ ਕੋਈ ਲੈਣਾ ਦੇਣਾ ਨਹੀਂ ਹੋਏਗਾ, ਇਹ ਦਾਅਵਾ ਕੀਤਾ ਗਿਆ ਹੈ। ਔਰ ਇਸ ਤੋਂ ਤੁਸੀਂ ਇੱਕ ਅੰਦਾਜ਼ਾ ਲਗਾਓ ਕਿ ਆਮਦਨ ਕਰ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਕਰਨ ਦੀ ਗੱਲ ਜਿਹੜੀ ਕੀਤੀ ਗਈ ਹੈ, ਪਿਛਲੇ ਸਮਿਆਂ ਦੇ ਵਿੱਚ ਜਦੋਂ ਸਰਕਾਰ ਦੇ ਵੱਲੋਂ ਜੀਐਸਟੀ ਦਾ ਐਲਾਨ ਕੀਤਾ ਗਿਆ ਸੀ, ਉਸ ਤੋਂ ਬਾਅਦ ਵਿਰੋਧੀ ਧਿਰਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਸੂਬਾ ਸਰਕਾਰਾਂ ਦੇ ਉੱਪਰ ਜੀਐਸਟੀ ਦਾ ਬਹੁਤ ਵੱਡਾ ਬੋਝ ਪੈ ਗਿਆ। ਸੂਬਾ ਸਰਕਾਰਾਂ ਨੂੰ ਤੇਲ ਤੋਂ ਪੈਸਾ ਆਉਂਦਾ ਸੀ, ਹੋਰ ਕਈ ਚੀਜ਼ਾਂ ਤੋਂ ਪੈਸਾ ਆਉਂਦਾ ਸੀ, ਉਹ ਪੈਸਾ ਨਹੀਂ ਬਚਦਾ ਉਹਨਾਂ ਦੇ ਕੋਲ, ਉਹੀ ਪੈਸਾ ਉਹਨਾਂ ਨੇ ਸੂਬੇ ਦੀ ਕਈ ਕਾਰਜਾਂ ਦੇ ਵਿੱਚ ਲਗਾਉਣਾ ਹੁੰਦਾ ਸੀ। ਸੋ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਇਹਦੇ ਵਿੱਚ ਸਰਕਾਰ ਨੂੰ ਬਦਲਾਅ ਕਰਨ ਦੀ ਲੋੜ ਹੈ। ਸੂਬੇ ਦੇ ਵਿੱਚੋਂ ਇਨਕਮ ਹੁੰਦੀ ਹੈ, ਕੇਂਦਰ ਸਰਕਾਰ ਜੀਐਸਟੀ ਦਾ ਪੈਸਾ ਲੈ ਜਾਂਦਾ, ਸੂਬਾ ਸਰਕਾਰਾਂ ਦੇ ਕੋਲ ਪੈਸਾ ਨਹੀਂ ਬਚਦਾ, ਫਿਰ ਸੂਬਾ ਸਰਕਾਰਾਂ ਕਰਜ਼ਾ ਮੰਗਦੀਆਂ ਨੇ, ਫਿਰ ਉਹਨਾਂ ਨੂੰ ਕਿੰਨਾ ਕਿੰਨਾ ਵਿਆਜ ਦੇਣਾ ਪੈਂਦਾ। ਸੋ ਉਸ ਦੇ ਵਿੱਚ ਹੁਣ ਆਮਦਨ ਕਰ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਹੋਣ ਵਾਲੇ ਨੇ। ਸੋ ਉਮੀਦ ਕੀਤੀ ਜਾ ਸਕਦੀ ਹੈ ਕਿ ਸੂਬਾ ਸਰਕਾਰਾਂ ਨੂੰ ਰਾਹਤ ਜਿਹੜੀ ਹੈ ਇਸ ਨਵੀਂ ਸਲੈਬ ਦੇ ਵਿੱਚ, ਨਵੇਂ ਆਮਦਨ ਬਿੱਲ ਦੇ ਵਿੱਚ ਜਿਹੜੀ ਹੈ ਸਹੂਲਤ ਮਿਲੇ, ਕਿਉਂਕਿ ਐਸੀਆਂ ਤਜਵੀਜ਼ਾਂ ਪਿਛਲੇ ਸਮਿਆਂ ਦੇ ਵਿੱਚ ਸਾਰੇ ਸੂਬਾ ਸਰਕਾਰਾਂ ਦੇ ਵੱਲੋਂ ਕੀਤੀਆਂ ਗਈਆਂ ਸੀ। ਸੋ ਇਹ ਹੁਣ ਅਗਲੇ ਹਫਤੇ ਕਰਦਾਤਿਆਂ ਦੇ ਲਈ ਇੱਕ ਨਵੀਂ, ਤੁਸੀਂ ਕਹਿ ਸਕਦੇ ਹੋ ਕਿ ਸਰਕਾਰ ਦੇ ਵੱਲੋਂ ਜੇਕਰ ਇਸ ਦੇ ਵਿੱਚ ਬਿਲਕੁਲ ਉਸੇ ਤਰੀਕੇ ਦੇ ਨਾਲ ਹੁੰਦਾ ਹੈ ਜੇ ਉਹ ਜੋ ਲੋਕ ਚਾਹੁੰਦੇ ਨੇ ਜਾਂ ਫਿਰ ਜੋ ਸੂਬੇ ਦੀਆਂ ਸਰਕਾਰਾਂ ਚਾਹੁੰਦੀਆਂ ਨੇ, ਤੇ ਲੋਕਾਂ ਨੂੰ ਵੱਡੀ ਰਾਹਤ ਇਸ ਤੋਂ ਵੀ ਮਿਲਣ ਵਾਲੀ ਹੈ। ਗੈਰ ਵਿੱਤੀ ਸੈਕਟਰਾਂ ਦੇ ਵਿੱਚ ਰੈਗੂਲੇਟਰੀ ਸੁਧਾਰਾਂ ਦੇ ਲਈ ਸਰਕਾਰ ਉੱਚ ਪੱਧਰੀ ਕਮੇਟੀ ਕਮੇਟੀਆਂ ਬਣਾਏਗੀ। ਸੋ ਗੈਰ ਵਿੱਤੀ ਸੈਕਟਰਾਂ ਦੇ ਵਿੱਚ ਰੈਗੂਲੇਟਰੀ ਸੁਧਾਰਾਂ ਦੇ ਲਈ ਬਹੁਤ ਸਾਰੇ ਐਸੇ ਗੈਰ ਮਿਆਰੀ ਅਦਾਰੇ ਹੁੰਦੇ ਨੇ ਜਿਹੜੇ ਸਰਕਾਰ ਦੇ ਅੰਡਰ ਨਹੀਂ ਹੁੰਦੇ, ਪਰ ਗੈਰ ਵਿੱਤੀ ਸੈਕਟਰ ਹੁੰਦੇ ਨੇ ਜਿੱਥੋਂ ਜਿੱਥੇ ਕਿ ਪੈਸਾ ਸਰਕਾਰ ਦੇ ਵੱਲੋਂ ਲਗਾਇਆ ਜ਼ਰੂਰ ਜਾਂਦਾ ਪਰ ਪੈਸਾ ਸਰਕਾਰ ਨੂੰ ਨਹੀਂ ਉਹ ਸਿੱਧੇ ਤੌਰ ਦੇ ਉੱਤੇ ਜਾਂਦਾ। ਸੋ ਉਹਨਾਂ ਦੇ ਵਿੱਚ ਨਵੀਆਂ ਕਮੇਟੀਆਂ ਬਣਾਈਆਂ ਜਾਣਗੀਆਂ। ਬੀਮਾ ਖੇਤਰ ਦੇ ਵਿੱਚ ਸੌ ਫੀਸਦ ਸਿੱਧੇ ਵਿਦੇਸ਼ੀ ਨਿਵੇਸ਼ ਐਫ ਡੀ I ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ, ਇੱਕ ਵੱਡੀ ਗੱਲ ਹੈ। ਔਰ ਇਸ ਤੋਂ ਇਲਾਵਾ ਛੇ ਜੀਵਨ ਰੱਖਿਅਕ ਦਵਾਈਆਂ ਤੇ ਐਕਸਾਈਜ਼ ਡਿਊਟੀ ਘਟਾਉਣ ਦਾ ਐਲਾਨ ਕੀਤਾ ਗਿਆ ਹੈ ਔਰ ਛੱਤੀ ਦਵਾਈਆਂ ਡਿਊਟੀ ਫ੍ਰੀ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ ਕੈਂਸਰ ਦੀਆਂ ਦਵਾਈਆਂ, ਕੈਂਸਰ ਦੇ ਜਿਹੜੇ ਪੇਸ਼ੈਂਟ ਨੇ ਉਹਨਾਂ ਦੀਆਂ ਦਵਾਈਆਂ ਬਹੁਤ ਜ਼ਿਆਦਾ ਮਹਿੰਗੀਆਂ ਸੀ, ਉਹਦੇ ਵਿੱਚ ਹੁਣ ਵੱਡੀ ਰਾਹਤ ਲੋਕਾਂ ਨੂੰ ਮਿਲਣ ਵਾਲੀ ਹੈ। ਔਰ ਤੁਸੀਂ ਇਹ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਭਾਰਤ ਦੇ ਵਿੱਚ ਕੈਂਸਰ ਦੇ ਪੇਸ਼ੈਂਟਾਂ ਦੀ ਗਿਣਤੀ ਬਹੁਤ ਜ਼ਿਆਦਾ ਵਧੀ ਹੋਈ ਹੈ। ਚਾਹੇ ਤੁਸੀਂ ਪੰਜਾਬ ਦੀ ਜੇਕਰ ਅਸੀਂ ਗੱਲ ਕਰੀਏ ਤੇ ਮਾਲਵੇ ਦੇ ਵਿੱਚ ਜਾਓ ਤੇ ਮਾਲਵੇ ਤੋਂ ਕਈ ਟ੍ਰੇਨਾਂ ਰਾਤ ਨੂੰ ਜਾਂਦੀਆਂ ਨੇ ਰਾਜਸਥਾਨ ਦੇ ਵਿੱਚ, ਜਿਹਦੇ ਵਿੱਚ ਕੈਂਸਰ ਦੇ ਪੇਸ਼ੈਂਟ ਹੁੰਦੇ ਨੇ। ਕਈ ਕਈ ਜਾਣੀ ਕਿ ਦੱਸਿਆ ਇਹ ਜਾਂਦਾ ਕਿ ਜਿਹੜੀ ਦਵਾਈ ਕੈਂਸਰ ਦੀ ਹੈ ਕੋਈ ਦਸ ਰੁਪਏ ਦੀ ਹੈ ਤੇ ਉਹ ਸੌ ਰੁਪਏ ਦੀ ਆ, ਉਹ ਹਜ਼ਾਰ ਰੁਪਏ ਦੀ ਵੀ ਲੋਕ ਵੇਚਦੇ ਨੇ। ਸੋ ਉਹਨਾਂ ਦੇ ਵਿੱਚ ਹੁਣ ਡਿਊਟੀ ਫ੍ਰੀ ਜਦੋਂ ਹੋਣਗੀਆਂ ਤੇ ਉਹ ਦਵਾਈਆਂ ਸਾਰੀਆਂ ਸਸਤੀਆਂ ਹੋਣਗੀਆਂ। ਵੀਹ ਹਜ਼ਾਰ ਕਰੋੜ ਰੁਪਏ ਦੇ ਪਰਮਾਣੂ ਮਿਸ਼ਨ ਦਾ ਐਲਾਨ ਕੀਤਾ ਗਿਆ। ਨਿੱਜੀ ਖੇਤਰ ਦੀਆਂ ਕੰਪਨੀਆਂ ਦੀ ਭਾਈਵਾਲੀ ਲਈ ਕਾਨੂੰਨ ਦੇ ਵਿੱਚ ਕਈ ਸੋਧ ਕੀਤੇ ਜਾਣਗੇ। ਇਸ ਤੋਂ ਇਲਾਵਾ ਵਿੱਤੀ ਘਾਟਾ ਡੀਜੀਪੀ ਚਾਰ ਪੁਆਇੰਟ ਅੱਠ ਫੀਸਦ ਦੇ ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਚਾਰ ਪੁਆਇੰਟ ਚਾਰ ਫੀਸਦ ਰਹਿਣ ਦਾ ਅਨੁਮਾਨ ਹੈ। ਮਤਲਬ ਕਿ ਵਿੱਤੀ ਘਾਟਾ, ਸਰਕਾਰ ਨੂੰ ਜਦੋਂ ਮਹਿੰਗਾਈ ਵੱਧਦੀ ਹੈ ਤੇ ਸਰਕਾਰ ਨੂੰ ਕਈ ਚੀਜ਼ਾਂ ਆਪ ਮੰਗਵਾ ਕੇ ਵੇਚਣੀਆਂ ਪੈਂਦੀਆਂ ਨੇ, ਉਹਦੇ ਵਿੱਚ ਕਈ ਤਰੀਕੇ ਦੇ ਘਾਟੇ ਹੁੰਦੇ ਨੇ। ਪਿਛਲੇ ਸਮਿਆਂ ਦੇ ਵਿੱਚ ਵੀ ਵਿੱਤੀ ਘਾਟਾ ਜਿਹੜਾ ਉਹ ਚਾਰ ਪੁਆਇੰਟ ਅੱਠ ਫੀਸਦ ਸੀ ਔਰ ਇਸ ਵਾਰ ਦੋ ਹਜ਼ਾਰ ਛੱਬੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਘਾਟਾ ਹੈ ਚਾਰ ਪੁਆਇੰਟ ਚਾਰ ਫੀਸਦ ਰਹਿਣ ਦੀ ਅਨੁਮਾਨ ਹੈ। ਇਸ ਤੋਂ ਇਲਾਵਾ ਇੰਡੀਆ ਪੋਸਟ ਪੇਮੈਂਟ ਬੈਂਕ ਦੀਆਂ ਸੇਵਾਵਾਂ ਦਾ ਘਰੇਲੂ ਘੇਰਾ ਜਿਹੜਾ ਪੇਂਡੂ ਇਲਾਕਿਆਂ ਵਿੱਚ ਵਧਾਉਣ ਦਾ ਐਲਾਨ ਕੀਤਾ ਗਿਆ। ਮਤਲਬ ਕਿ ਇੰਡੀਆ ਪੋਸਟ ਪੇਮੈਂਟ ਬੈਂਕ ਦਾ ਜਿਹੜਾ ਸੇਵਾਵਾਂ ਉਹ ਸ਼ਹਿਰਾਂ ਦੇ ਵਿੱਚ, ਸ਼ਹਿਰੀ ਖੇਤਰਾਂ ਦੇ ਵਿੱਚ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲਦਾ ਸੀ, ਪਰ ਹੁਣ ਇਹਨਾਂ ਨੂੰ ਪਿੰਡਾਂ ਤੱਕ ਵੀ ਪਹੁੰਚਾਉਣ ਦੀ ਤਜਵੀਜ਼ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਰੱਖੀ ਗਈ ਸੀ। ਸੋ ਇਹ ਕੁਝ ਐਸੀਆਂ ਐਸੇ ਐਲਾਨ ਸੀ ਅੱਜ ਦੇ ਬਜਟ ਦੇ ਵਿੱਚ ਹੋਏ ਨੇ ਔਰ ਜਿਸ ਦਾ ਤੁਸੀਂ ਇਹ ਕਹਿ ਸਕਦੇ ਹੋ ਕਿ ਜਿਸ ਦਾ ਨਤੀਜਾ ਇਹ ਰਿਹਾ ਕਿ ਜਿੰਨੇ ਵੀ ਅੱਜ ਵਿਰੋਧੀ ਧਿਰਾਂ ਦੇ ਜਿਹੜੇ ਲੀਡਰ ਸੀ, ਉਹ ਜਦੋਂ ਇਸ ਬਜਟ ਨੂੰ ਸੁਣ ਕੇ ਬਾਹਰ ਆਏ, ਜਿੱਥੇ ਤੱਕ ਮੈਨੂੰ ਯਾਦ ਹੈ ਹਰਸਿਮਰਤ ਕੌਰ ਬਾਦਲ ਤੋਂ ਜਦੋਂ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਇਸ ਇਹ ਬਜਟ ਫੋਕਾ ਬਜਟ ਸੀ, ਇਹਦੇ ਵਿੱਚ ਕੁਝ ਨਹੀਂ ਸੀ, ਕਿਉਂਕਿ ਕਿਸਾਨਾਂ ਦੇ ਲਈ ਇਹਦੇ ਵਿੱਚ ਬਹੁਤ ਕੁਝ ਨਹੀਂ ਰੱਖਿਆ ਗਿਆ ਸੀ। ਕਿਸਾਨਾਂ ਦੇ ਨਾਲ ਸਵੇਰੇ ਜਦੋਂ ਗੱਲਬਾਤ ਕੀਤੀ ਗਈ ਮੀਡੀਆ ਅਦਾਰਿਆਂ ਦੇ ਵੱਲੋਂ, ਕਿਸਾਨਾਂ ਨੇ ਕਿਹਾ ਸੀ ਕਿ ਐਮਐਸਪੀ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ, ਅੰਦਰ ਐਮਐਸਪੀ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਬਜਟ ਰੱਖਿਆ ਜਾਣਾ ਚਾਹੀਦਾ ਹੈ। ਸੋ ਕੇਂਦਰ ਸਰਕਾਰ ਦੇ ਵੱਲੋਂ ਬਜਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਲਈ ਬਹੁਤ ਸਾਰੀਆਂ ਰਾਹਤਾਂ ਰੱਖ ਦਿੱਤੀਆਂ ਨੇ, ਕ੍ਰੈਡਿਟ ਕਾਰਡ ਦੀ ਲਿਮਟ ਵਧਾ ਦਿੱਤੀ ਹੈ, ਤਿੰਨ ਤੋਂ ਪੰਜ ਲੱਖ ਕਰ ਦਿੱਤੀ ਹੈ, ਪਰ ਕਿਸਾਨਾਂ ਦੇ ਰਿਐਕਸ਼ਨ ਹੁਣ ਕੀ ਆਉਂਦੇ ਨੇ ਉਹ ਦੇਖਣਾ ਹੋਏਗਾ। ਉਸ ਤੋਂ ਇਲਾਵਾ ਮਿਡਲ ਵਰਗ ਇਸ ਸਾਰੇ ਜਿਹੜਾ ਜੋ ਐਲਾਨ ਕੀਤਾ ਗਿਆ ਹੈ ਸਰਕਾਰ ਦੇ ਵੱਲੋਂ ਬਜਟ ਦੇ ਵਿੱਚ, ਉਹਦੇ ਤੋਂ ਖੁਸ਼ ਨਜ਼ਰ ਆ ਰਿਹਾ ਹੈ। ਗੈਸ ਸਿਲੰਡਰ ਦੇ ਵਿੱਚ ਜਾਣੀ ਕਿ ਸਸਤਾ ਹੋਏਗਾ ਗੈਸ ਸਿਲੰਡਰ, ਹੋਰ ਕਈ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਆਉਣ ਵਾਲੇ ਟਾਈਮ ਦੇ ਵਿੱਚ ਸਸਤੇ ਹੋਣ ਦੀ ਉਮੀਦ ਹੈ। ਪਰ ਮਿਡਲ ਵਰਗ ਦੇ ਲਈ ਜੋ ਟੈਕਸ ਸਲੈਬ ਦੇ ਵਿੱਚ ਇਸ ਵਾਰ ਸੱਤ ਲੱਖ ਤੋਂ ਵਧਾ ਕੇ ਬਾਰਾਂ ਲੱਖ ਕਰ ਦਿੱਤਾ, ਜਾਣੀ ਕਿ ਪੰਜ ਲੱਖ ਰੁਪਇਆ ਤੁਸੀਂ ਇਨਕਮ ਜੇ ਤੁਹਾਡੀ ਸਾਲ ਦੀ ਹੋਰ ਵੱਧ ਜਾਂਦੀ ਹੈ ਤੇ ਤੁਹਾਨੂੰ ਸਰਕਾਰ ਨੂੰ ਟੈਕਸ ਦੇਣ ਦੀ ਲੋੜ ਨਹੀਂ ਹੈ। ਇਸ ਚੀਜ਼ ਤੋਂ ਲੋਕ ਜਿਹੜੇ ਸੀ ਬੜੇ ਖੁਸ਼ ਨਜ਼ਰ ਆਏ ਨੇ। ਪਰ ਹੁਣ ਦੇਖਣਾ ਹੋਏਗਾ ਕਿ ਇਸ ਬਜਟ ਨੂੰ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੇ ਰਿਐਕਸ਼ਨ ਕਿੱਦਾਂ ਦੇ ਸਾਹਮਣੇ ਆਉਂਦੇ, ਵਿਰੋਧੀ ਧਿਰਾਂ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ।